ਅੰਗਰੇਜ਼ ਸਿੰਘ ਦੀ ਮੌਤ ਹੋਏ ਹਜੇ ਛੇ ਮਹੀਨੇ ਵੀ ਨਹੀਂ ਹੋਏ ਸੀ। ਉਹਨਾਂ ਦੇ ਮੁੰਡਿਆਂ ਨੂੰ ਇਹ ਚਿੰਤਾ ਹੋਣ ਲੱਗੀ ਕਿ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਮਾਂ ਨੂੰ ਕੌਣ ਸੰਭਾਲੂਗਾ। ਤਿੰਨੋਂ ਮੁੰਡੇ ਆਪਣੇ ਆਪਣੇ ਪਰਿਵਾਰ ਨਾਲ ਰਹਿੰਦੇ ਸੀ। ਸਾਰਿਆਂ ਦੇ ਸਿਰ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਸੀ ਤੇ ਵੱਡੇ ਦੋਨਾਂ ਭਰਾਵਾਂ ਦੇ ਬੱਚੇ ਵਿਆਹੁਣ ਵਾਲੇ ਸੀ। ਤਿੰਨਾਂ ਮੁੰਡਿਆਂ ਨੇ ਬੈਠ ਕੇ ਸਲਾਹ ਬਣਾਈ, ਇਵੇਂ ਕਰਦੇ ਹਾਂ, ਆਪਾਂ ਤਿੰਨੋਂ ਚਾਰ-ਚਾਰ ਮਹੀਨੇ ਵੰਡ-ਵੰਡ ਕੇ ਮਾਂ ਨੂੰ ਆਪਣੇ ਆਪਣੇ ਘਰ ਰੱਖ ਲੈਂਦੇ ਹਾਂ। ਜਿਸ ਦੇ ਕੋਲ ਮਾਂ ਰਿਹਾ ਕਰੂ, ਉਹ ਹੀ ਉਸ ਦਾ ਸਾਰਾ ਖਰਚਾ ਚੱਕਿਆ ਕਰੂ। ਸਾਰੇ ਜਾਣੇ ਇੱਕ ਦੂਸਰੇ ਨਾਲ ਸਹਿਮਤ ਹੋ ਗਏ, ਪਰ ਤੀਸਰਾ ਮੁੰਡਾ ਹਜੇ ਵੀ ਜਿਵੇਂ ਕੋਈ ਫਿਕਰ ਦੇ ਵਿੱਚ ਬੈਠਾ ਸੀ। ਉਸ ਨੂੰ ਇੰਜ ਬੈਠਾ ਦੇਖ ਵੱਡੇ ਭਰਾ ਬਿੰਦਰ ਨੇ ਪੁੱਛਿਆ, ਕੀ ਗੱਲ ਛੋਟੇ, ਤੂੰ ਕਿਉਂ ਫਿਕਰ ਜਿਹੇ 'ਚ ਬੈਠਾ ਹੈ? ਸਾਨੂੰ ਵੀ ਦੱਸ ਕੀ ਗੱਲ ਹੈ? ਰੂਬੀ ਆਪਣਾ ਫਿਕਰ ਦੱਸਦੇ ਹੋਏ ਬੋਲਿਆ ਕਿ ਆਪਾਂ ਨੇ ਮਾਂ ਦਾ ਬਟਵਾਰਾ ਤਾਂ ਕਰ ਲਿਆ, ਪਰ ਇਹ ਦੱਸੋ ਸਿੰਮੀ ਭੈਣ ਨੂੰ ਦਿਨ ਤਿਉਹਾਰ ਕੌਣ ਦਿਆ ਕਰੂ ਅਤੇ ਉਸ ਨੂੰ ਜੋ ਦੇਣਾ ਹੋਵੇਗਾ ਉਸ ਦਾ ਖਰਚਾ ਕੌਣ ਚੁੱਕੂ ਅਤੇ ਬਾਪੂ ਦੀ ਜ਼ਮੀਨ ਵਿੱਚੋਂ ਭੈਣ ਦਾ ਹਿੱਸਾ ਵੀ ਹੋਊ ਜਾਂ ਨਹੀਂ? ਵੱਡਾ ਭਰਾ ਬੋਲਿਆ, ਦੇਖ ਛੋਟੇ, ਜੇ ਸਿੰਮੀ ਭੈਣ ਹਿੱਸਾ ਲਵੇਗੀ ਤਾਂ ਆਪਾਂ ਉਸ ਨੂੰ ਦਿਨ ਤਿਉਹਾਰ ਦੇਣਾ ਬੰਦ ਕਰ ਦੇਵਾਂਗੇ ਅਤੇ ਜੇ ਉਹ ਹਿੱਸਾ ਨਹੀਂ ਲੈਂਦੀ ਤਾਂ ਜਿਸ ਦੇ ਘਰੇ ਪਹਿਲਾਂ ਆਇਆ ਆਇਆ ਕਰੂਗੀ ਉਹੀ ਸਾਰਾ ਖਰਚਾ ਚੁੱਕੇਗਾ। ਵੱਡੇ ਭਰਾ ਨੇ ਸਮਝਾਉਂਦੇ ਹੋਏ ਕਿਹਾ। ਤਿੰਨੇ ਭਰਾ ਸਹਿਮਤ ਹੋ ਗਏ। ਉਹਨਾਂ ਸਾਰਿਆਂ ਦੀਆਂ ਗੱਲਾਂ ਉਹਨਾਂ ਦੀ ਮਾਂ ਮਨਜੀਤ ਕੌਰ ਨਾਲ ਦੇ ਕਮਰੇ ਵਿੱਚ ਪਈ ਸੁਣ ਰਹੀ ਸੀ ਅਤੇ ਆਪਣੇ ਮਨ ਵਿੱਚ ਕਹਿੰਦੀ ਹੈ ਕਿ ਚੰਗਾ ਹੋਇਆ ਸਿੰਮੀ ਦੇ ਬਾਪੂ ਤੁਸੀਂ ਇਹ ਸਭ ਦੇਖਣ ਤੋਂ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ, ਨਹੀਂ ਤਾਂ ਤੁਸੀਂ ਜਿਉਂਦੇ ਜੀ ਮਰ ਜਾਂਦੇ। ਜਿਨ੍ਹਾਂ ਬੱਚਿਆਂ ਨੂੰ ਜ਼ਿੰਦਗੀ ਭਰ ਪਾਲ ਪਲੋਸ ਕੇ ਵੱਡਾ ਕੀਤਾ, ਉਹ ਅੱਜ ਆਪਣੇ ਹੀ ਬੱਚਿਆਂ ਦੇ ਲਈ ਬੋਝ ਹੋ ਗਈ ਸੀ। ਇੱਕ ਮਾਂ ਦੀ ਆਤਮਾ ਰੋ ਰਹੀ ਸੀ। ਉਧਰ ਵੱਡੇ ਮੁੰਡੇ ਦੇ ਨਾਮ ਮਾਂ ਦਾ ਸਮਾਨ ਬੰਨ੍ਹਿਆ ਅਤੇ ਆਪਣੇ ਘਰੇ ਲੈ ਆਇਆ। ਚਾਰ ਚਾਰ ਮਹੀਨੇ ਰਹਿ ਕੇ ਮਨਜੀਤ ਕੌਰ ਆਪਣਾ ਸਮਾਂ ਕੱਢਣ ਲੱਗੀ। ਧੀ ਸਿੰਮੀ ਦਾ ਫੋਨ ਆਉਂਦਾ ਤਾਂ ਗੱਲ ਕਰ ਲੈਂਦੀ, ਧੀ ਦੀਆਂ ਗੱਲਾਂ ਕਰ ਮਨ ਹੌਲਾ ਕਰ ਲੈਂਦੀ। ਬਸ ਐਵੇਂ ਹੀ ਸਮਾਂ ਨਿਕਲ ਰਿਹਾ ਸੀ। ਇੱਕ ਦਿਨ ਬਾਪੂ ਦੇ ਬੈਂਕ ਦੇ ਕਾਗਜ਼ ਬਦਲਵਾਉਣੇ ਸੀ। ਬੈਂਕ ਵਿੱਚ ਪਏ ਪੈਸਿਆਂ ਦੀ ਹੱਕਦਾਰ ਸਿਰਫ ਮਨਜੀਤ ਕੌਰ ਸੀ। ਮਾਂ ਨੂੰ ਬੈਂਕ ਲੈ ਕੇ ਜਾਇਆ ਗਿਆ। ਮਨਜੀਤ ਕੌਰ ਇੰਨੀ ਪੜ੍ਹੀ ਲਿਖੀ ਨਹੀਂ ਸੀ ਜੋ ਸਮਝ ਸਕਦੀ ਕਿ ਕਾਗਜ਼ਾਂ ਵਿੱਚ ਕੀ ਲਿਖਿਆ ਹੈ ਤੇ ਕੀ ਨਹੀਂ। ਮਾਂ ਦੇ ਨਾਮ ਇੰਨੀ ਜਮ੍ਹਾਂ ਰਾਸ਼ੀ ਦੇਖ ਮੁੰਡਿਆਂ ਦੇ ਮਨ ਵਿੱਚ ਲਾਲਚ ਆ ਗਿਆ ਅਤੇ ਲਾਲਚ ਹੌਲੀ-ਹੌਲੀ ਧੋਖੇ ਵਿੱਚ ਬਦਲਣ ਲੱਗਿਆ। ਤਿੰਨਾਂ ਮੁੰਡਿਆਂ ਨੇ ਹੌਲੀ-ਹੌਲੀ ਸਾਰੇ ਪੈਸੇ ਕਢਵਾ ਕੇ ਆਪਸ ਵਿੱਚ ਵੰਡ ਲਏ। ਰੋਜ਼-ਰੋਜ਼ ਬੈਂਕ ਲੈ ਕੇ ਜਾਣਾ, ਕਾਗਜ਼ਾਂ ਦੇ ਅੰਗੂਠੇ ਲਗਾਉਣੇ, ਇਹ ਸਭ ਦੇਖ ਮਨਜੀਤ ਕੌਰ ਨੇ ਪੁੱਛਿਆ ਪੁੱਛ ਹੀ ਲਿਆ, ਆਖਿਰ ਇਹ ਚੱਲ ਕੀ ਰਿਹਾ ਹੈ? ਤੁਸੀਂ ਮੈਨੂੰ ਰੋਜ਼ ਬੈਂਕ ਲੈ ਕੇ ਆਉਂਦੇ ਹੋ ਅਤੇ ਪੈਸੇ ਕਢਵਾਉਂਦੇ ਹੋ, ਇਹ ਤੁਹਾਡੇ ਬਾਪ ਦੀ ਮਿਹਨਤ ਦੀ ਕਮਾਈ ਹੈ। ਉਹ ਮੇਰੇ ਬੁਢਾਪੇ ਲਈ ਇਹ ਛੱਡ ਕੇ ਗਏ ਨੇ, ਇਹਨਾਂ ਕਰਕੇ ਮੈਨੂੰ ਦੋ ਟਾਈਮ ਦੀ ਰੋਟੀ ਮਿਲ ਸਕੇ ਅਤੇ ਤੁਸੀਂ ਤਿੰਨਾਂ ਨੇ ਮਿਲ ਕੇ ਮੇਰੇ ਬੁਢਾਪੇ ਦੀ ਰੋਟੀ ਵੀ ਖੋਹ ਲਈ। ਉਹਨੇ ਬੜੀ ਦੁਖੀ ਹੁੰਦੀ ਨੇ ਕਿਹਾ। ਮੁੰਡਾ ਬੋਲਿਆ, ਮਾਂ ਇਹ ਤੇਰੇ ਕਿਸ ਕੰਮ ਆਉਣੇ ਨੇ ਪੈਸੇ? ਵੈਸੇ ਵੀ ਤਾਂ ਮੇਰੇ ਮਰਨ ਤੋਂ ਬਾਅਦ ਅਸੀਂ ਵੰਡਣੇ ਹੀ ਸੀ ਅਤੇ ਵੈਸੇ ਵੀ ਤੈਨੂੰ ਦੋ ਟਾਈਮ ਦੀ ਰੋਟੀ ਤਾਂ ਮਿਲ ਹੀ ਰਹੀ ਆ, ਫਿਰ ਤੂੰ ਕੀ ਕਰਨੇ ਨੇ? ਵੱਡੇ ਮੁੰਡੇ ਬਿੰਦਰ ਨੇ ਕਿਹਾ। ਮੁੰਡੇ ਦੇ ਮੂੰਹੋਂ ਇਹ ਸਭ ਸੁਣ ਮਨਜੀਤ ਕੌਰ ਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਕਿਉਂ ਇਹਨਾਂ ਲਾਲਚੀ ਮੁੰਡਿਆਂ ਨੂੰ ਮੈਂ ਜਨਮ ਦਿੱਤਾ। ਮਨਜੀਤ ਕੌਰ ਦਾ ਸਾਰਾ ਪੈਸਾ ਧੇਲਾ ਅਤੇ ਜ਼ਮੀਨ ਜਾਇਦਾਦ ਉਹਨਾਂ ਮੁੰਡਿਆਂ ਨੇ ਆਪਸ ਵਿੱਚ ਵੰਡ ਲਿਆ ਸੀ। ਹੁਣ ਮਾਂ ਕੋਲ ਕੁਝ ਬਚਿਆ ਹੀ ਨਹੀਂ ਸੀ ਤਾਂ ਸਭ ਮਾਂ ਨੂੰ ਰੱਖਣ ਨੂੰ ਜਵਾਬ ਦੇਣ ਲੱਗੇ। ਨੂੰਹਾਂ ਵੀ ਮਿਹਣੇ ਦੇਣ ਲੱਗ ਜਾਂਦੀਆਂ, ਕੰਮ ਕੀਤਿਆਂ ਬਿਨਾਂ ਨਹੀਂ ਸਰਨਾ ਮਾਤਾ ਜੀ। ਇਹ ਕਹਿ ਮਨਜੀਤ ਕੌਰ ਤੋਂ ਜਿੰਨਾ ਕੰਮ ਹੁੰਦਾ ਉਹ ਕਰ ਲੈਂਦੀ। ਇੱਕ ਦਿਨ ਕੰਮ ਕਰਦੇ ਕਰਦੇ ਮਾਤਾ ਦਾ ਪੈਰ ਫਿਸਲ ਗਿਆ। ਬੁੱਢੇ ਹੱਥਾਂ ਪੈਰਾਂ ਵਿੱਚ ਇੰਨਾ ਦਮ ਨਹੀਂ ਸੀ ਜੋ ਸਹਿਣ ਕਰ ਸਕੇ। ਡਾਕਟਰਾਂ ਨੇ ਆਰਾਮ ਕਰਨ ਲਈ ਕਹਿ ਦਿੱਤਾ ਅਤੇ ਮੁੰਡਿਆਂ ਨੂੰ ਸੇਵਾ ਕਰਨ ਲਈ ਕਿਹਾ। ਸੇਵਾ ਉਹਨਾਂ ਨੇ ਕੀ ਸੁਆਹ ਕਰਨੀ ਸੀ, ਉਹ ਤਾਂ ਇੱਕ ਦੂਸਰੇ ਦੇ ਘਰ ਭੇਜ ਮੁੜ ਕੇ ਮਿਲਣ ਤੱਕ ਨਾ ਜਾਂਦੇ। ਜਿਸ ਘਰ ਮਨਜੀਤ ਕੌਰ ਹੁੰਦੀ, ਉਸ ਦੀ ਪਤਨੀ ਵੀ ਕਹਿ ਦਿੰਦੀ ਕਿ ਭਾਈ ਸਾਥੋਂ ਨਹੀਂ ਹੁੰਦਾ।
ਕੰਮ ਕਰੀਏ ਜਾਂ ਸੇਵਾ ਕਰੀਏ ਇਸ ਬੁੜੀ ਦੀ। ਵੱਡੀ ਨੂੰਹ ਆਪਣੇ ਪਤੀ ਨੂੰ ਕਹਿੰਦੀ, ਐਵੇਂ ਕਰੋ, ਇਹਨੂੰ ਬਿਰਧ ਆਸ਼ਰਮ ਛੱਡ ਜਾਓ। ਉਸੇ ਵੇਲੇ ਸਿੰਮੀ ਵੀ ਆ ਗਈ। ਉਹਦੇ ਕੰਨਾਂ ਵਿੱਚ ਬਿਰਧ ਆਸ਼ਰਮ ਸ਼ਬਦ ਦੀ ਭਣਕ ਲੱਗ ਚੁੱਕੀ ਸੀ। ਆਪਣੀ ਮਾਂ ਨੂੰ ਇਸ ਹਾਲ ਵਿੱਚ ਦੇਖ ਉਹ ਰੋਣ ਲੱਗੀ। ਮਨਜੀਤ ਕੌਰ ਵੀ ਧੀ ਦੇ ਗਲ ਲੱਗ ਫੁੱਟ-ਫੁੱਟ ਰੋਣ ਲੱਗੀ। ਉੱਥੇ ਖੜਾ ਭਰਾ ਵੀ ਮਗਰਮੱਛ ਦੇ ਹੰਝੂ ਵਹਾਉਣ ਲੱਗਿਆ। ਆਪਣੀ ਮਾਂ ਦੀ ਹਾਲਤ ਦੇਖ ਸਿੰਮੀ ਨੇ ਕਿਹਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਸਿੰਮੀ ਦੇ ਮੂੰਹੋਂ ਇਹ ਗੱਲ ਸੁਣ ਭਰਾਵਾਂ ਨੂੰ ਫਿਕਰ ਹੋਇਆ ਕਿ ਕਿਤੇ ਜ਼ਮੀਨ ਜਾਇਦਾਦ ਵਿੱਚੋਂ ਹਿੱਸਾ ਨਾ ਮੰਗ ਲਵੇ। ਭਾਈਆਂ ਨੇ ਕਿਹਾ ਕਿ ਦੇਖ, ਜੇ ਤੂੰ ਜ਼ਮੀਨ ਜਾਇਦਾਦ ਵਿੱਚੋਂ ਹਿੱਸਾ ਮੰਗਣ ਬਾਰੇ ਸੋਚ ਰਹੀ ਹੈ ਤਾਂ ਗੱਲ ਕਰਨੀ ਬੇਕਾਰ ਹੈ, ਕਿਉਂਕਿ ਵਿਆਹ ਤੋਂ ਬਾਅਦ ਕੁੜੀਆਂ ਦਾ ਪੇਕਿਆਂ ਦੀ ਜ਼ਮੀਨ ਤੇ ਕੋਈ ਹੱਕ ਨਹੀਂ ਹੁੰਦਾ। ਵੱਡਾ ਮੁੰਡਾ ਬੋਲਿਆ, ਪਰ ਜੇ ਭਰਾ ਆਪਣੀ ਰਜ਼ਾਮੰਦੀ ਨਾਲ ਦੇਣਾ ਚਾਹੇ ਤਾਂ ਉਹ ਵੱਖਰੀ ਗੱਲ ਹੈ, ਜੋ ਅਸੀਂ ਤੈਨੂੰ ਦੇਣੀ ਨਹੀਂ ਚਾਹੁੰਦੇ। ਸਿੰਮੀ ਨੇ ਕਿਹਾ, ਮੈਂ ਤੁਹਾਡੇ ਤੋਂ ਕੋਈ ਹਿੱਸਾ ਮੰਗਣ ਦੀ ਗੱਲ ਨਹੀਂ ਕਰਨ ਆਈ। ਮੈਂ ਤਾਂ ਤੁਹਾਨੂੰ ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਮਾਂ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੀ ਹਾਂ। ਮੈਂ ਨਹੀਂ ਚਾਹੁੰਦੀ ਕਿ ਮੇਰੇ ਹੁੰਦੇ ਹੋਏ ਮੇਰੀ ਮਾਂ ਬਿਰਧ ਆਸ਼ਰਮ ਵਿੱਚ ਰਹੇ। ਤੁਸੀਂ ਸਾਰਿਆਂ ਨੇ ਬਹੁਤ ਸੇਵਾ ਕੀਤੀ, ਹੁਣ ਮੈਂ ਵੀ ਕਰਨਾ ਚਾਹੁੰਦੀ ਹਾਂ। ਮੈਨੂੰ ਤੁਹਾਡੀ ਜ਼ਮੀਨ ਜਾਇਦਾਦ ਵਿੱਚੋਂ ਕੋਈ ਹਿੱਸਾ ਨਹੀਂ ਚਾਹੀਦਾ। ਮੈਨੂੰ ਤਾਂ ਬਸ ਮਾਂ ਦਾ ਆਸ਼ੀਰਵਾਦ ਤੇ ਪਿਆਰ ਚਾਹੀਦਾ ਹੈ, ਕਿਉਂਕਿ ਮਾਂ ਤੋਂ ਵੱਧ ਕੇ ਦੁਨੀਆ ਵਿੱਚ ਕੋਈ ਦੌਲਤ ਨਹੀਂ। ਸਿੰਮੀ ਦੇ ਮੂੰਹੋਂ ਇਹ ਗੱਲਾਂ ਸੁਣ ਭਾਈਆਂ ਦੇ ਮੂੰਹ ਤੇ ਹਾਸਾ ਆ ਗਿਆ। ਉਹਨਾਂ ਨੇ ਵੀ ਕਹਿ ਦਿੱਤਾ, ਹਾਂ ਹਾਂ, ਲੈ ਜਾ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਮਾਂ ਬਾਹਰ ਜਾਵੇ ਕਿਤੇ, ਉਸ ਦਾ ਮਾਹੌਲ ਬਦਲੇ, ਇਹਨਾਂ ਨੂੰ ਵੀ ਤੇਰੇ ਨਾਲ ਰਹਿ ਕੇ ਚੰਗਾ ਲੱਗੂਗਾ। ਘਰ ਦੇ ਸਾਰੇ ਲੋਕ ਮਾਂ ਦਾ ਸਮਾਨ ਬੰਨ੍ਹਣ ਲੱਗੇ ਅਤੇ ਖੁਸ਼ ਹੋ ਕੇ ਮਾਂ ਨੂੰ ਤੋਰਨ ਲੱਗੇ। ਉਧਰ ਮਨਜੀਤ ਕੌਰ ਵੀ ਖੁਸ਼ ਸੀ ਕਿ ਮੇਰੀ ਧੀ ਹੀ ਅੱਗੇ ਆਈ ਹੈ ਮੁੰਡਿਆਂ ਦਾ ਫਰਜ਼ ਨਿਭਾਉਣ। ਜਿਨ੍ਹਾਂ ਮੁੰਡਿਆਂ ਨੇ ਧੋਖੇ ਨਾਲ ਬੈਂਕ ਵਿੱਚੋਂ ਪੈਸੇ ਕਢਵਾਏ ਨੇ, ਉਹਨਾਂ ਨੇ ਤਾਂ ਘਰੋਂ ਕੱਢਣ ਨੂੰ ਵੀ ਸਮਾਂ ਨਹੀਂ ਸੀ ਲਾਉਣਾ। ਮਾਂ ਮੁੰਡਿਆਂ ਦੇ ਘਰੋਂ ਜਾਂਦੇ ਜਾਂਦੇ ਇੱਕ ਸਵਾਲ ਆਪਾਂ ਸਾਰਿਆਂ ਲਈ ਵੀ ਛੱਡ ਗਈ ਕਿ ਕਿਉਂ ਮਾਂ-ਬਾਪ ਆਪਣੇ ਬੱਚਿਆਂ ਲਈ ਬੋਝ ਬਣ ਜਾਂਦੇ ਨੇ। ਜਿਹੜੇ ਮਾਂ-ਬਾਪ ਦਿਨ ਰਾਤ ਮਿਹਨਤ ਕਰ ਤਿੰਨ ਚਾਰ ਬੱਚਿਆਂ ਨੂੰ ਪਾਲ ਸਕਦੇ ਨੇ ਤੇ ਉਹੀ ਬੱਚੇ ਵੱਡੇ ਹੋ ਕੇ ਆਪਣੇ ਮਾਂ-ਬਾਪ ਨੂੰ ਰੋਟੀ ਵੀ ਨਹੀਂ ਦੇ ਸਕਦੇ। ਦੋਸਤੋ, ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਕਹਾਣੀ ਦੇ ਨਾਲ। ਧੰਨਵਾਦ ਜੀ।